ਹਾਂਜੀ ਜਵੰਦਾ ਸਾਹਿਬ, ਅੱਜ ਦਾ ਜਿਹੜਾ ਇਹ ਐਕਸ਼ਨ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਤੁਸੀਂ?
ਵੇਖੋ ਜੀ, ਇਹ ਐਕਸ਼ਨ ਜਿਹੜਾ ਧੱਕੇਸ਼ਾਹੀ ਦੇ ਖਿਲਾਫ ਆ। ਸਾਡੇ ਮ, ਪਾਰਲੀਮੈਂਟ ਮੈਂਬਰ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਲੋਕ ਅਥਾਹ ਪਿਆਰ ਕਰਦੇ ਆ, ਕਿਉਂਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚਾਰ ਲੱਖ ਤੋਂ ਵੱਧ ਲੋਕਾਂ ਨੇ ਵੋਟ ਪਾ ਕੇ ਉਹਨਾਂ ਨੂੰ ਇਸ ਹਲਕੇ ਤੋਂ ਜਿਤਾਇਆ। ਪਰ ਸਰਕਾਰ ਦੀ ਇੰਨੀ ਧੱਕੇਸ਼ਾਹੀ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕਿਸੇ ਤੇ ਵੀ ਤੀਜੀ ਵਾਰ N S A repeat ਨਹੀਂ ਹੋਇਆ, ਤੇ ਜੇ ਹੋਇਆ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ, ਕਿਉਂਕਿ ਸਰਕਾਰਾਂ ਉਹਨਾਂ ਤੋਂ ਡਰੀਆਂ ਪਈਆਂ। ਸਰਕਾਰਾਂ ਦਾ ਜ਼ੋਰ ਲੱਗਾ ਪਿਆ ਵੀ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅੰਦਰ ਰੋਕਿਆ ਜਾਵੇ ਤੇ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਵਿਘਨ ਪਾਇਆ ਜਾਵੇ।
ਅ, ਜਵੰਦਾ ਸਾਹਿਬ, ਜਦੋਂ ਤੁਸੀਂ ਮੰਗ ਪੱਤਰ ਦੇਣ ਵਾਸਤੇ ਅੰਦਰ ਆ ਰਹੇ ਸੀ, ਗੇਟ ਬੰਦ ਕਰ ਦਿੱਤਾ ਜਾਂਦਾ ਤੁਹਾਨੂੰ ਵੇਖ ਕੇ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵੱਡਾ ਡਰ ਆ ਜੀ ਸਾਡੀ ਪਾਰਟੀ ਤੋਂ।
ਤੁਸੀਂ ਬੰਬ ਲਈ ਫਿਰਦੇ ਜੀ ਨਾਲ?
ਬੰਬ ਨਹੀਂ ਜੀ, ਜਿਹੜਾ ਸਿਆਸੀ ਜਿਹੜਾ ਸਿਆਸੀ ਪਾਰਾ ਅਸੀਂ ਲਈ ਫਿਰਦੇ ਆ ਨਾ ਜੀ, ਉਹ ਅੱਜ ਦੀ ਤਰੀਕ ਦੇ ਵਿੱਚ ਕਿਸੇ ਪਾਰਟੀ ਕੋਲ ਨਹੀਂ ਹੈਗਾ। ਇਹ ਸਿਆਸੀ ਡਰ ਆ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪੰਜਾਬ ਦੀ ਕੁਰਸੀ ਤੇ ਬਿਠਾਉਣ ਜਾ ਰਹੇ ਆ।
ਔਰ ਉਸ ਤੋਂ ਬਾਅਦ ਜਦੋਂ ਤੁਸੀਂ ਡੀਸੀ ਸਾਹਿਬ ਦੇ ਕੋਲ ਮੰਗ ਪੱਤਰ ਲੈ ਕੇ ਜਾਂਦੇ ਜੋ, ਤੇ ਜਦੋਂ ਅਗਾੜੀ ਦੇਖਦੇ ਜੋ, ਨਾ ਤੇ ਡੀਸੀ ਸਾਹਿਬ, ਨਾ ਏਡੀਸੀ ਸਾਹਿਬ, ਕੋਈ ਵੀ ਅਧਿਕਾਰੀ ਨਹੀਂ ਉੱਥੇ ਮੌਜੂਦ ਨਹੀਂ ਹੈਗਾ। ਕੀ ਪਹਿਲਾਂ ਤੁਸੀਂ ਇਤਲਾਹ ਨਹੀਂ ਕੀਤੀ ਸੀ?
ਦੇਖੋ ਜੀ, ਚਾਰ ਤੋਂ ਪੰਜ ਦਿਨ ਪਹਿਲਾਂ ਪਰਸਨਲ ਤੌਰ ਤੇ ਆਣ ਕੇ ਇਹਨਾਂ ਨੂੰ ਨੋਟ ਕਰਾਇਆ ਗਿਆ ਕਿ ਸਤਾਈ ਤਰੀਕ ਨੂੰ ਅਸੀਂ ਜਿਹੜਾ ਮੰਗ ਪੱਤਰ ਦੇਣ ਆ ਰਹੇ ਹਾਂ, ਪਰ ਪ੍ਰਸ਼ਾਸਨ ਜਿਹੜਾ ਉਹ ਸਰਕਾਰ ਦੀ ਕਠਪੁਤਲੀ ਬਣ ਕੇ ਖੇਡ ਰਿਹਾ ਤੇ ਉਹਦੇ ਨਾਲ ਡੀਸੀ ਸਾਹਿਬ ਜਿਹੜੇ ਪਿਛਲੇ ਦਰਵਾਜ਼ੇ, ਕਿਉਂਕਿ ਡੀਸੀ ਸਾਹਿਬ ਨੂੰ ਪਤਾ ਨਹੀਂ ਕਿਹੜੀਆਂ ਗੱਲਾਂ ਦਾ ਡਰ ਆ, ਕਿਹੜੇ ਸਵਾਲਾਂ ਦਾ ਡਰ ਆ ਕਿ ਜਿਹੜਾ ਸਾਡੀ ਜਥੇਬੰਦੀ ਉਹ ਸਵਾਲ ਜਾ ਕੇ ਪੁੱਛੇਗੀ, ਉਹਨਾਂ ਦੇ ਜਵਾਬ ਸਰਕਾਰ ਕੋ, ਕਿਸੇ ਵੀ ਅਫਸਰਸ਼ਾਹੀ ਕੋ ਨਹੀਂ ਹੈਗੇ।
ਸੋਸ਼ਲ ਮੀਡੀਆ ਤੇ ਇੱਕ
ਇਸ ਕਰਕੇ ਡੀਸੀ ਸਾਹਿਬ ਉਸ ਡਰ ਦੇ ਮਾਰੇ ਪਿਛਲੇ ਦਰਵਾਜ਼ੇ ਥਾਣੀ, ਚੋਰ ਮੋਰੀ ਥਾਣੀ ਨਿਕਲ ਗਏ, ਏਡੀਸੀ ਸਾਹਿਬ ਵੀ ਨਿਕਲ ਗਏ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਹੈ, ਉਹਦਾ ਕੀ ਪ੍ਰਭਾਵ ਪਵੇਗਾ ਸਰਕਾਰ ਦੇ ਉੱਤੇ?
ਵੇਖੋ ਜੀ, ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ, ਉਹ ਤੇ ਇੱਕ ਹੀ ਸਾਡੀ ਸ਼ੁਰੂਆਤ ਆ। ਜੇ ਤੇ ਸਰਕਾਰ ਇਹਨੂੰ ਸੀਰੀਅਸ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਰਿਹਾ ਕਰੂਗੀ ਤੇ ਉਹਨਾਂ ਨੂੰ ਜੀ ਆਇਆਂ ਕਵਾਂਗੇ, ਥੈਂਕਸਫੁਲ ਕਵਾਂਗੇ, ਤੇ ਜੇ ਸਰਕਾਰ ਇਹਨੂੰ ਨਜ਼ਰਅੰਦਾਜ਼ ਕਰਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਐਕਸ਼ਨ ਜਿਹੜਾ ਲੀਕ ਕੇ ਇਹ ਪੰਜਾਬ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣਗੇ।
ਅੱਜ
ਸੋਸ਼ਲ ਮੀਡੀਆ ਤੇ ਇੱਕ ਪੋਸਟ ਬੜੀ ਚਰਚਾ ਦੇ ਵਿੱਚ ਹੈ ਕਿ ਅੱਜ ਸਤਾਈ ਤਰੀਕ ਦਾ ਜਿਹੜਾ ਇਕੱਠ ਹੈ, ਇਹ ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਹੋਏ ਇਕੱਠ ਨੂੰ ਰੋਕਣ ਵਾਸਤੇ।
ਦੇਖੋ ਜੀ, ਪਹਿਲੀ ਗੱਲ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅੱਜ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ। ਅੰਮ੍ਰਿਤਸਰ ਦੇ ਵਿੱਚ ਅਸੀਂ ਮੰਗ ਪੱਤਰ ਪਹਿਲਾਂ ਹੀ ਦੇ ਚੁੱਕੇ ਹਾਂ।
ਤੇ ਜਿਹੜਾ ਉਹਨਾਂ ਨੇ ਇਕੱਠ ਬੁਲਾਇਆ, ਉਹ ਇਕੱਠ ਤੇ ਹੋ ਸਕਦਾ ਉਹਨਾਂ ਨੇ ਅੰਮ੍ਰਿਤਸਰ ਜ਼ਿਲ੍ਹੇ ਦਾ ਬੁਲਾਇਆ ਹੋਏਗਾ। ਤੇ ਦੂਜੀ ਗੱਲ, ਸਾਡਾ ਜਿਹੜਾ ਜ਼ਿਲ੍ਹੇ ਲੈਵਲ ਦਾ ਪ੍ਰੋਗਰਾਮ ਆ, ਉਹ ਕਾਫੀ ਦਿਨ ਪਹਿਲਾਂ ਜਿਹੜਾ ਇਹ ਕਲੀਅਰ ਕਰਤਾ ਪਾਰਟੀ ਹਾਈ ਕਮਾਂਡ ਵੱਲੋਂ, ਜਿਹੜਾ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਆਪਣੀਆਂ ਪਈਆਂ। ਇਹੋ ਜਿਹੀ ਕੋਈ ਮਸਲਾ ਨਹੀਂ। ਉਹ ਸਾਡਾ ਯੋਧਾ ਵਾ ਸਨੀ, ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਸਾਡਾ ਭਰਾ ਆ। ਉਹਨੇ ਕੌਮ ਦਾ ਦਰਦ ਨੂੰ ਪਛਾਣਿਆ ਤੇ ਜੋ ਵੀ ਉਹਨੇ ਕਾਰਜ ਕੀਤਾ, ਉਹਨੇ ਸੇਵਾ ਲਈ ਆ, ਤੇ ਅਸੀਂ ਮਤਲਬ ਉਹਦੇ ਖਿਲਾਫ ਨਹੀਂ ਹੈਗੇ।
ਜਵੰਦਾ ਸਾਹਿਬ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਪੂਰੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਮੰਗ ਪੱਤਰ ਦਿੱਤਾ ਜਾਵੇਗਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਸਾਡਾ ਕੋਈ ਪ੍ਰੋਗਰਾਮ ਨਹੀਂ।
ਵੇਖੋ ਜੀ, ਅੰਮ੍ਰਿਤਸਰ ਦੇ ਵਿੱਚ ਅਸੀਂ ਮੰਗ ਪੱਤਰ ਜਿਹੜਾ ਪਹਿਲਾਂ ਦੇ ਚੁੱਕੇ ਹਾਂ, ਇਸ ਕਰਕੇ ਹੁਣ ਦੁਬਾਰਾ ਮੰਗ ਪੱਤਰ ਉੱਥੇ ਦੇਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਜੀ।
ਅੱਛਾ।
ਅਸੀਂ ਉੱਥੇ ਮੰਗ ਪੱਤਰ ਪਹਿਲਾਂ ਦੇ ਚੁੱਕੇ ਹਾਂ, ਇਸ ਕਰਕੇ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਉਹ ਛੱਡਿਆ ਗਿਆ। ਇਹ ਤੇ ਸਿਰਫ ਸ਼ੁਰਲੀਆਂ ਚਲਾਈਆਂ ਜਾ ਰਹੀਆਂ ਪਰ ਸਾਡੀ ਪਾਰਟੀ ਨੂੰ ਸਿਆਸੀ ਨੁਕਸਾਨ ਪਹੁੰਚਾਉਣ ਵਾਸਤੇ, ਤਾਂ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਇਹੋ ਜਿਹੀਆਂ ਪੋਸਟਾਂ ਜਿਹੜੀਆਂ ਸ਼ਰਾਰਤੀ ਅਨਸਰਾਂ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਜੀ।
ਆਉਣ ਵਾਲੇ
ਜਵੰਦਾ ਸਾਹਿਬ, ਪਾਰਟੀ ਅੰਮ੍ਰਿਤਪਾਲ ਨੂੰ ਐਮਪੀ ਦੀ ਇਲੈਕਸ਼ਨ ਆ, ਇੰਨੇ ਬਹੁਮਤ ਨਾਲ ਲੋਕਾਂ ਨੇ ਵੋਟਾਂ ਪਾ ਪਾ ਕੇ ਜਿਤਾਇਆ। ਕੀ ਪਾਰਟੀ ਜਿਹੜੀ ਆ, ਜਿਹੜੇ ਉਹਨਾਂ ਦੇ ਹਲਕੇ ਆਉਂਦੇ ਪੈਂਦੇ ਨੇ ਵਿੱਚ, ਉਹਨਾਂ 'ਚ ਜਾ ਕੇ ਵਿਚਰਦੀ ਆ, ਲੋਕਾਂ ਦੀਆਂ ਦਿੱਖ ਤਕਲੀਫਾਂ ਜਿਹੜੀਆਂ ਉਹ ਸੁਣਦੀ ਆ?
ਵੇਖੋ ਜੀ, ਸਾਡੀ ਜਿਹੜੀ ਪਾਰਟੀ ਆ ਪੂਰੇ ਇਕੱਲੇ ਖਡੂਰ ਸਾਹਿਬ ਹਲਕੇ 'ਚ ਨਹੀਂ, ਅੱਜ ਦੀ ਡੇਟ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਆਪਦਾ ਢਾਂਚਾ ਜਿਹੜਾ ਖੜਾ ਕਰ ਚੁੱਕੇ ਹਾਂ ਤੇ ਪੂਰੇ ਪੰਜਾਬ ਦੇ ਹਰ ਹਲਕੇ 'ਚ ਸਾਡੀ ਟੀਮ ਵਿਚਰਦੀ ਆ ਤੇ ਲੋਕਾਂ ਦੀ ਦੁੱਖ ਮੁਸ਼ਕਲਾਂ ਸੁਣਦੀ ਆ। ਜਿੱਥੇ ਸਾਨੂੰ ਲੋੜ ਪੈਂਦੀ ਸੰਘਰਸ਼ ਕਰਨ ਦੀ, ਕਿਸੇ ਅਫਸਰ ਨੂੰ ਮਿਲ ਕੇ ਗੱਲ ਕਰਨ ਦੀ, ਉਹ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਮਸਲਾ ਹੱਲ ਕਰਵਾਉਣ ਦੀ।
ਠੀਕ, ਓਕੇ, ਧੰਨਵਾਦ।